ਕਿਸਾਨ ਵੀਰੋ, ਇੱਕ ਨਵੀਂ ਵੀਡੀਓ 'ਚ ਤੁਹਾਡਾ ਸਵਾਗਤ ਹੈ ਜੀ। ਅੱਜ ਦੀ ਵੀਡੀਓ 'ਚ ਆਪਾਂ ਪਹਿਲਾਂ ਤਾਂ ਤੁਹਾਨੂੰ ਫਰਕ ਦੱਸਣਾ ਕਿ ਆਪਾਂ ਕਿਵੇਂ ਦੇਖ ਸਕਦੇ ਹਾਂ ਕਿ ਆਪਣੀ ਕਣਕ ਪੱਕ ਰਹੀ ਹੈ ਕਿ ਜਾਂ ਸਮੇਂ ਤੋਂ ਪਹਿਲਾਂ ਸੁੱਕ ਰਹੀ ਹੈ, ਕਿਉਂਕਿ ਪਿਛਲੇ ਦਿਨੀ ਤੁਹਾਨੂੰ ਵੀ ਪਤਾ ਕਾਫੀ ਜ਼ਿਆਦਾ ਹਵਾ ਤੇ ਨਾਲ ਮੀਂਹ ਹੈ ਜਿਹੜਾ ਉਹ ਪਿਆ ਸੀ ਤਕਰੀਬਨ ਪੰਜਾਬ ਹਰਿਆਣੇ ਦੇ ਵਿੱਚ, ਤੇ ਉਹਦੇ ਕਾਰਨ ਕੀ ਹੋਇਆ, ਕਣਕਾਂ ਸਾਰੀਆਂ ਜਿਹਨਾਂ ਨੂੰ ਪਾਣੀ ਲਾਇਆ ਸੀ ਉਹਨਾਂ ਦੀਆਂ ਵੀ ਜੜ੍ਹਾਂ ਹਿੱਲ ਗਈਆਂ, ਜਿਹਨਾਂ ਨੂੰ ਨਹੀਂ ਸੀ ਲਾਇਆ ਉਹਨਾਂ ਦੀਆਂ ਵੀ ਮਤਲਬ ਜੜ੍ਹਾਂ ਜਿਹੜੀਆਂ ਉਹ ਪੂਰੀਆਂ ਹਿੱਲ ਗਈਆਂ, ਜਿਹਦੇ ਕਾਰਨ ਕੋਈ ਕੋਈ ਬੂਟਾ ਕਣਕ ਦੇ ਵਿੱਚੋਂ ਪੱਕ ਨਹੀਂ ਰਿਹਾ, ਸੁੱਕ ਰਿਹਾ। ਉਹਦੇ ਵਿੱਚ ਕੀ ਹੋਏਗਾ, ਜਾਂ ਤਾਂ ਦਾਣਾ ਬਿਲਕੁਲ ਹੀ ਨਹੀਂ ਬਣੇਗਾ ਤੇ ਜਾਂ ਥੋੜ੍ਹਾ ਜਿਹਾ ਬਰੀਕ ਹੈ ਜਿਹੜਾ ਹੋਏਗਾ। ਇਹਦੇ ਬਾਰੇ ਅੱਗੇ ਆਪਾਂ ਡਿਟੇਲ 'ਚ ਜਾਣਕਾਰੀ ਸਾਂਝੀ ਕਰਦੇ ਹਾਂ ਤੇ ਤੁਹਾਨੂੰ ਦੱਸਦਾ ਇਹ ਵੀ ਕਣਕ ਦੇ ਵਿੱਚ ਆਪਣੀ ਇਹ ਵਾਲੀ ਪ੍ਰੋਬਲਮ ਹੈਗੀ ਆ ਕਿ ਕਿਤੇ ਕਿਤੇ ਬੂਟਾ ਜਿਹੜਾ ਉਹ ਸੁੱਕ ਰਿਹਾ। ਤੇ ਦੂਸਰੀ ਗੱਲ ਆਪਾਂ MP Gujarat ਦੀਆਂ ਮੰਡੀਆਂ ਦੀ ਕਰਨੀ ਆ ਕਿ ਉਹਨਾਂ ਦੇ ਵਿੱਚ ਕੀ ਰੇਟ ਇਸ ਵਾਰ ਕਣਕ ਦਾ ਜਿਹੜਾ ਉਹ ਚੱਲ ਰਿਹਾ ਤੇ ਕਣਕ ਦੇ ਰੇਟ ਵਿੱਚ ਇੰਨੀ ਤੇਜ਼ੀ ਕਿਉਂ ਹੈ ਇਸ ਵਾਰ, ਕਿਉਂਕਿ ਆਪਣੇ ਪੰਜਾਬ ਹਰਿਆਣੇ ਦੀ MSP ਨਾਲੋਂ ਵੀ ਜ਼ਿਆਦਾ, ਮਤਲਬ ਤੁਸੀਂ ਉਹ ਵੀ ਤੁਹਾਨੂੰ ਅੱਗੇ ਦੱਸਦਾ ਕਿ ਕਿੰਨੇ ਰੁਪਏ ਕੱਲ੍ਹ ਲਾਸਟ ਬੋਲੀ ਹੈ ਜਿਹੜੀ ਉਹ ਕਣਕ ਦੀ ਸਭ ਨਾਲੋਂ ਟੋਪ ਤੇ MP ਤੇ ਗੁਜਰਾਤ ਦੇ ਵਿੱਚ ਲੱਗਾ। ਸੋ ਇਹਦੇ ਬਾਰੇ ਅੱਗੇ ਆਪਾਂ ਡਿਟੇਲ 'ਚ ਗੱਲ ਕਰਦੇ ਹਾਂ। ਨਵੇਂ ਕਿਸਾਨ ਵੀਰ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤੇ ਕਿਸਾਨ ਵੀਰਾਂ ਤੱਕ ਸ਼ੇਅਰ ਹੈ ਜਿਹੜੀ ਉਹ ਵੀਡੀਓ ਜ਼ਰੂਰ ਕਰਿਆ ਕਰੋ। ਸੋ ਕਿਸਾਨ ਵੀਰੋ, ਸਭ ਤੋਂ ਪਹਿਲਾਂ ਤਾਂ ਆਪਾਂ ਇਹ ਵਾਲਾ ਜਿਹੜਾ ਤੁਸੀਂ ਖੇਤ ਦੇਖ ਰਹੇ ਹੋ, ਇਹਨੂੰ ਨਾ ਤਾਂ ਆਪਾਂ ਇੱਕ ਵੀ ਪਾਣੀ ਲਾਇਆ, ਕਿਉਂਕਿ ਇਹ ਖੇਤ ਨੀਵਾਂ, ਤੁਹਾਨੂੰ ਪਹਿਲਾਂ ਵੀ ਮੈਂ ਦੱਸਿਆ ਹੋਇਆ ਕਿ ਮੀਂਹ ਪਿਆ ਸੀ ਤੇ ਕਣਕ ਹੈ ਜਿਹੜੀ ਉਹ ਪਹਿਲੀ ਵਾਰੀ ਨਹੀਂ ਸੀ ਉੱਗਰੀ, ਕਰੰਡ ਹੋ ਗਈ ਸੀ, ਬੀਜ ਥੋੜ੍ਹਾ ਜਿਹਾ ਖਰਾਬ ਨਿਕਲਿਆ ਤੇ ਦੁਬਾਰਾ ਇਹ ਕਣਕ ਹੈ ਜਿਹੜੀ ਉਹ ਬੀਜੀ ਸੀ। ਤੇ ਕਣਕ ਤੁਸੀਂ ਦੇਖ ਸਕਦੇ ਹੋ, ਇੱਕ ਵੀ ਪਾਣੀ ਇਸ ਕਣਕ ਨੂੰ ਨਹੀਂ ਲੱਗਾ। ਤੇ ਦੂਸਰੀ ਖਾਸੀਅਤ ਇਹ ਕਿ ਇਹਨੂੰ ਯੂਰੀਆ ਜਿਹੜੀ ਉਹ ਵੀ ਨਹੀਂ ਪਾਈ ਗਈ। ਪਹਿਲਾਂ ਚਲੋ DAP ਪਾਤੀ ਸੀ ਜਦੋਂ ਪਹਿਲੀ ਵਾਰੀ ਕਣਕ ਬੀਜੀ ਸੀ, ਤੇ ਦੂਜੀ ਵਾਰੀ ਜਦੋਂ ਕਣਕ ਨਹੀਂ ਉੱਗੀ ਤੇ ਦੂਜੀ ਵਾਰੀ ਸਿੱਧਾ ਮਤਲਬ ਇਕੱਲਾ ਬੀਜ ਸੁਪਰ ਸੀਡਰ ਥਾਣੀ ਲੰਘਾ ਦਿੱਤਾ ਸੀ। ਤੇ ਤੁਸੀਂ ਕਣਕ ਦੀ ਕੰਡੀਸ਼ਨ ਦੇਖ ਸਕਦੇ ਹੋ। ਇੱਕ ਵਾਰੀ ਅਜਮਾ ਕੇ ਤਰੀਕਾ ਜ਼ਰੂਰ ਦੇਖਿਓ। ਹਾਂ, ਸਾਡੀ ਤਾਂ ਖੇਤ ਹੀ ਚਲੋ ਇਹੋ ਜਿਹਾ, ਹੁਣ ਇਹ ਨਹੀਂ ਕਿ ਤੁਸੀਂ ਮਤਲਬ ਆਪਣਾ ਖੇਤ ਜਿਹੜਾ ਕਣਕ ਨੂੰ ਚਾਰ ਚਾਰ ਬੋਰੀਆਂ ਕਈ ਖਾਦ ਦੀਆਂ ਜਿਹੜੀਆਂ ਪਾ ਰਹੇ ਹੋ, ਇੰਨੀ ਡੋਜ਼ ਵਧਾਈ ਹੋਈ ਹੈ ਤੇ ਤੁਸੀਂ ਯਕਦਮ ਬੰਦ ਕਰ ਦੋਗੇ ਖਾਦਾਂ ਤੇ ਤੁਹਾਨੂੰ ਰਿਜ਼ਲਟ ਆ ਜਿਹੜਾ ਸੋਹਣਾ ਮਿਲ ਜਾਏਗਾ। ਇੱਦਾਂ ਕਿਸਾਨ ਵੀਰੋ ਨਹੀਂ, ਤੁਸੀਂ ਹੌਲੀ ਹੌਲੀ ਕਰਕੇ ਜ਼ਰੂਰ ਘਟਾ ਸਕਦੇ ਹੋ। ਸਭ ਨਾਲੋਂ ਜ਼ਿਆਦਾ ਜੇ ਪੈਸਟੀਸਾਈਡ ਸਪਰੇਆਂ ਦੀ ਵਰਤੋਂ ਘੱਟ ਆ ਤੇ ਉਹ ਆਪਣੇ ਏਰੀਏ ਦੇ ਵਿੱਚ ਆ, ਗੁਰਦਾਸਪੁਰ ਦਾ ਜਿੰਨਾ ਵੀ ਇਹ ਬਾਰਡਰ ਏਰੀਆ, ਸਾਰੇ ਦੇ ਵਿੱਚ ਸਪਰੇਆਂ ਦੀ, ਭਾਵੇਂ ਗੰਨੇ ਨੂੰ ਹੋਏ ਤੇ ਭਾਵੇਂ ਆਪਾਂ ਝੋਨੇ ਕਣਕ ਨੂੰ, ਇਹ ਸਪਰੇਆਂ ਦੀ ਬਹੁਤ ਘੱਟ ਵਰਤੋਂ ਹੈ ਜਿਹੜੀ ਉਹ ਕਿਸਾਨ ਵੀਰ ਕਰਦੇ ਆ। ਤੇ ਹੁਣ ਆਪਾਂ ਗੱਲ ਕਰਨੀ ਹੈ ਕਿ ਸਿੱਟਾ ਕਿਵੇਂ ਸੁੱਕ ਰਿਹਾ। ਕਿਸਾਨ ਵੀਰੋ, ਇਹ ਜਿਹੜੇ ਤੇ ਖੇਤਾਂ ਨੂੰ ਪਾਣੀ ਲੱਗਾ ਸੀ, ਕਦੀ ਵੀ ਕਣਕ ਨੂੰ ਤੁਸੀਂ ਮੰਨ ਲਓ ਤੁਹਾਡਾ ਇਹ ਅੰਦਾਜ਼ਾ ਕਿ ਕਣਕ ਨੂੰ ਆਪਾਂ ਦੋ ਪਾਣੀ ਲਾਣੇ ਆ, ਤਿੰਨ ਪਾਣੀ ਲਾਣੇ ਆ, ਹੈ ਨਾ, ਫਿਰ ਕਣਕ ਨੂੰ ਸੋਕਾ ਨਾ ਲੱਗਣ ਦਿਓ। ਇੱਕ ਪਾਣੀ ਵੱਧ ਲੱਗਦਾ ਉਹ ਜ਼ਰੂਰ ਲਾ ਲਓ, ਪਰ ਕਣਕ ਨੂੰ ਸੋਕਾ ਨਾ ਲੱਗਣ ਦਿਓ। ਜਦੋਂ ਇੱਕ ਵਾਰੀ ਕਣਕ ਸੁੱਕ ਗਈ ਤੇ ਦੁਬਾਰਾ ਤੁਸੀਂ ਪਾਣੀ ਲਾਓਗੇ ਤੇ ਉਹ ਤੁਹਾਨੂੰ ਪਤਾ ਹੀ ਹੈ ਫਿਰ ਕੀ ਹੋਣਾ। ਇੱਕ ਵਾਰੀ ਵੀ ਇੱਦਾਂ ਉਹ ਉਦੋਂ ਵੱਡੇ ਪੈਮਾਨੇ 'ਤੇ ਹੋਇਆ ਸੀ। ਚਲੋ ਕਿਸਾਨ ਵੀਰ ਥੋੜ੍ਹੇ ਜਿਹੇ ਹੁਣ ਸਮਝਦਾਰ ਹੋ ਗਏ। ਇਹ ਦੋ ਸੀਜ਼ਨ ਪਹਿਲਾਂ ਇੱਕ ਵਾਰੀ ਮਤਲਬ ਇੱਦਾਂ ਹੋਇਆ ਕਿ ਤਕਰੀਬਨ ਯਕਦਮ ਹੀ ਗਰਮੀ ਹੈ ਜਿਹੜੀ ਉਹ ਕਰੋਨਾ ਤੋਂ ਬਾਅਦ ਜਦੋਂ ਦਿਨ ਖੁੱਲ੍ਹੇ ਆ ਤੇ ਵੱਧ ਗਈ, ਤੇ ਉਹਦੇ ਕਾਰਨ ਕਣਕਾਂ ਯਕਦਮ ਹੀ ਆ ਜਿਹੜੀਆਂ ਉਹ ਪੱਕ ਗਈਆਂ ਸੀ। ਤੇ ਉਹਦਾ ਇਹੋ ਕਾਰਨ ਸੀ ਕਿ ਜਿਹੜੇ ਕਿਸਾਨ ਵੀਰਾਂ ਨੇ ਪਾਣੀ ਲਾਇਆ ਸੀ ਤੇ ਉਹਨਾਂ ਦੀ ਰਾਤੋਂ ਰਾਤ ਹੀ ਕਣਕ ਜਦੋਂ ਅਗਲੇ ਦਿਨ ਸ਼ਾਮ ਨੂੰ ਜਾਂ ਇੱਕ ਧੁੱਪ ਲੱਗ ਗਈ, ਉਹਦੇ ਤੋਂ ਬਾਅਦ ਐਵੇਂ ਲੱਗਦਾ ਸੀ ਕਿ ਕਣਕ ਇੱਕ ਦੋ ਦਿਨਾਂ 'ਚ ਪੱਕ ਜਾਣੀ ਆ। ਹੁਣ ਜਿਵੇਂ ਤੁਸੀਂ ਆਹ ਦੇਖ ਸਕਦੇ ਹੋ, ਇਹ ਕਣਕ ਆ, ਹੈ ਨਾ, ਆਹ ਸਿੱਟਾ ਦੇਖੋ, ਸੁੱਕਾ ਹੋਇਆ, ਹੈ ਨਾ। ਤੇ ਆਹ ਦੇਖੋ, ਮਤਲਬ ਕਾਫੀ ਸਿੱਟੇ ਆ ਜਿਹੜੇ ਉਹ, ਆਹ ਦੇਖੋ ਵਿੱਚ ਵੀ ਕਿੰਨੇ ਜਾਣੇ ਮਤਲਬ ਜ਼ਿਆਦਾ ਆ। ਪਾਣੀ ਤਾਂ ਚਲੋ ਇਹਨੂੰ ਆਪਾਂ ਨਾ ਲਾਇਆ, ਕੁਝ ਵੀ ਨਹੀਂ ਮਤਲਬ ਪਾਇਆ, ਸਿਰਫ ਤੇਲੇ ਵਾਲੀ ਸਪਰੇਅ ਆ ਜਿਹੜੀ ਉਹ ਕੀਤੀ ਸੀ। ਆਪਣੇ ਤੇਲੇ ਦਾ ਅਟੈਕ ਥੋੜ੍ਹਾ ਜਿਹਾ ਮਤਲਬ ਭਿਅੰਕਰ ਹੁੰਦਾ ਆਪਣੇ ਏਰੀਏ ਦੇ ਵਿੱਚ, ਤੇ ਤੇਲੇ ਵਾਲੀ ਸਪਰੇਅ ਜ਼ਰੂਰ ਕੀਤੀ ਸੀ, ਹੋਰ ਇਹਨੂੰ ਕੁਝ ਨਹੀਂ ਪਾਇਆ ਗਿਆ। ਤੇ ਕਣਕ ਮਤਲਬ ਉੱਦਾਂ ਸੋਹਣੀ ਖੜ੍ਹੀ ਹੈ ਤੇ ਝਾੜ ਆ ਜਿਹੜੇ ਉਹ ਵੀ ਕਣਕ ਦੇ ਸੋਹਣੇ ਆਉਣਗੇ ਇਸ ਵਾਰ। ਤੇ ਬਾਕੀ ਇਹ ਹੈ ਕਿ ਤੁਸੀਂ ਬਹੁਤਾ ਨਾ ਕਰਿਆ ਕਰੋ ਕਿ ਹਾਂ ਵੀ ਆਪਾਂ ਫਲਾਣੀ ਸਪਰੇਅ ਕਰ ਦੇਣੀ ਆ, ਇਹ ਇੱਕ ਕੀੜਾ ਲੱਭੇ ਤਾਂ ਤੁਸੀਂ ਸਪਰੇਅ ਕਰ ਦਿਓ। ਕਦੀ ਵੀ ਕਿਸਾਨ ਵੀਰੋ ਇੱਦਾਂ ਨਾ ਕਰਿਆ ਕਰੋ, ਇਹ ਤੁਹਾਡਾ ਹੀ ਨੁਕਸਾਨ ਆ ਇਹਦੇ ਵਿੱਚ, ਤੁਹਾਡੇ ਖੇਤ ਨੂੰ ਆਦਤ ਆ ਜਿਹੜੀ ਉਹ ਸਪਰੇਆਂ ਦਵਾਈਆਂ ਦੀ ਪੈਣੀ ਆ। ਤੇ ਹੁਣ ਆਪਾਂ ਮੰਡੀਆਂ ਦੇ ਰੇਟ ਦੀ ਕਰਦੇ ਹਾਂ। ਕਿਸਾਨ ਵੀਰੋ, ਪਹਿਲਾਂ ਇਹ ਹੁੰਦਾ ਸੀ ਕਿ 200-400 ਰੁਪਈਆ ਰੇਟ ਆ ਜਿਹੜਾ ਉਹ ਕਣਕ ਦਾ ਘੱਟ ਹੁੰਦਾ ਸੀ ਪੰਜਾਬ ਦੇ ਨਾਲੋਂ, ਪੰਜਾਬ ਹਰਿਆਣੇ ਦੇ ਨਾਲੋਂ, ਬਾਕੀ ਇੰਡੀਆ ਦੇ ਵਿੱਚ। ਤੇ ਜੇ ਝੋਨੇ ਦੀ ਗੱਲ ਕਰੀਏ ਤੇ ਜਿਹੜਾ ਝੋਨਾ ਆਪਣੇ ਇੱਥੇ 2000, 2100 ਨੂੰ ਰੇਟ ਸੀ, ਉਹੀ ਝੋਨਾ ਉੱਥੇ 1600-1700 ਨੂੰ ਭਰਾਉਂਦਾ ਸੀ ਹਰ ਇੱਕ ਮਤਲਬ ਸਟੇਟ ਦੇ ਵਿੱਚ, ਜ਼ਰੂਰੀ ਨਹੀਂ ਕਿ ਗੁਜਰਾਤ, MP ਦੇ ਵਿੱਚ। ਤੇ ਹੁਣ ਇਸ ਵਾਰ ਕੀ ਹੋਇਆ, ਉੱਥੇ ਕਣਕ ਦੀ ਬੋਲੀ ਜਦੋਂ ਯੂਕਰੇਨ ਤੇ ਉਹਦੀ ਜੰਗ ਲੱਗੀ ਆ ਰੂਸ ਦੀ, ਉਦੋਂ ਵੀ ਇੱਕ ਵਾਰੀ ਇੱਦਾਂ ਹੋਇਆ ਸੀ ਕਿ ਯਕਦਮ ਹੀ ਕਣਕ ਦੀ ਡਿਮਾਂਡ ਆ ਜਿਹੜੀ ਉਹ ਵੱਧ ਗਈ ਸੀ। ਉਹਦੇ ਕਾਰਨ ਮਤਲਬ 200-300 ਰੁਪਈਆ ਵੱਧ ਆ ਜਿਹੜਾ ਉਹ ਮਿਲ ਰਿਹਾ ਸੀ ਕਿਸਾਨ ਵੀਰਾਂ ਨੂੰ, ਮੰਡੀਆਂ ਦੇ ਵਿੱਚ 200 ਰੁਪਈਆ ਵੱਧ ਮਿਲ ਰਿਹਾ ਸੀ। ਤੇ ਹੁਣ ਇਸ ਵਾਰ ਕੀ ਆ ਕਿ ਤੁਸੀਂ ਹੈਰਾਨ ਹੋ ਜਾਓਗੇ ਕਿ ਆਪਣੇ ਜੇ MSP for example 2300 ਰੁਪਈਆ ਹੈ ਨਾ, ਤੇ ਤੁਸੀਂ ਉੱਥੇ ਅੰਦਾਜ਼ਾ ਲਾ ਸਕਦੇ ਹੋ ਕਿ ਤੁਹਾਡੀ ਕਣਕ ਉਹੀ 3000, 2900 ਦੀ ਆ। ਇੱਕ ਦੋ ਬੀਜ ਨੇ ਉੱਥੇ ਲੋਕ ਵਨ, ਮਤਲਬ ਇੱਕ ਦੋ ਹੋਰ ਬੀਜ ਨੇ, ਮੈਨੂੰ ਨਾਮ ਨਹੀਂ ਯਾਦ ਆ ਰਿਹਾ, ਤੇ ਉਹਨਾਂ ਦੀ ਜਿਹੜੀ ਕਣਕ ਆ ਉਹ ਕਣਕਾਂ 4500-4500 ਨੂੰ ਵੀ ਵਿਕੀਆਂ, ਕਿਉਂਕਿ ਪੋਪੂਲੇਸ਼ਨ ਜ਼ਿਆਦਾ ਕਿਸਾਨ ਵੀਰ, ਕਣਕ ਦੀ ਉੱਥੇ ਥੋੜ੍ਹੀ ਜਿਹੀ ਔਸਤ ਘੱਟ ਨਿਕਲਦੀ, ਆਪਣੇ ਥੋੜ੍ਹਾ ਜਿਹਾ ਝਾੜ ਚੰਗਾ ਨਿਕਲ ਜਾਂਦਾ। ਤੇ ਉੱਥੇ ਵਿੱਘਿਆਂ ਦੇ ਵਿੱਚ ਤੁਹਾਨੂੰ ਵੀ ਪਤਾ ਹੈ ਨਾ, ਮਿਣਤੀ ਆ ਜਿਹੜੀ ਉਹ ਕਰਦੇ ਆ, ਕਿੱਲਿਆਂ ਦੇ ਵਿੱਚ ਨਹੀਂ ਕਰਦੇ। ਪਰ ਹਾਂ, ਇਹ ਫਰਕ ਜ਼ਰੂਰ ਹੈ ਕਿ ਇਸ ਵਾਰ ਕਣਕ ਨੋਰਮਲ ਜੇ ਆਪਾਂ ਮੰਡੀ 'ਚ ਲੈ ਕੇ ਜਾਂਦੇ ਹਾਂ ਤੇ ਕਣਕ ਉੱਥੇ ਹੀ ਟਰਾਲੀ ਦੇ ਵਿੱਚ ਹੀ ਰੇਟ ਆ ਜਿਹੜਾ ਉਹ ਲੱਗ ਰਿਹਾ, ਤੇ ਪ੍ਰਾਈਵੇਟ ਇਹਨੂੰ ਖਰੀਦ ਆਪਾਂ ਜ਼ਰੂਰ ਕਹਿ ਸਕਦੇ ਹਾਂ। ਇਹ ਇੱਕ ਪਾਸੇ ਨੁਕਸਾਨਦੇਹ ਵੀ ਹੈ, ਜੇ ਉਹ ਮਤਲਬ ਸਾਰੀ ਮਾਰਕੀਟ 'ਤੇ ਆਪਣੀ ਮਨੋਪਲੀ ਉਹਨਾਂ ਨੇ ਚਲਾਉਣੀ ਹੋਏ ਤਾਂ ਉਹਨਾਂ ਨੇ ਕੀ ਕਰਨਾ, ਪਹਿਲਾਂ ਮਤਲਬ 2-4 ਸਾਲ ਦੇ ਵਿੱਚ, 5 ਸਾਲ ਆਪਾਂ ਨੂੰ ਪੂਰਾ ਰੇਟ ਦੇਣਗੇ ਕਣਕ ਦਾ, ਵੱਧ ਹੀ ਦੇਣਗੇ, ਜਿੱਦਾਂ ਹੁਣ ਇਸ ਵਾਰ ਬਾਕੀ ਸਟੇਟਾਂ ਦੇ ਵਿੱਚ ਹੋ ਰਿਹਾ। ਤੇ ਹੁਣ ਕਈ ਕਿਸਾਨ ਵੀਰ ਕਹਿ ਰਹੇ ਉਹ ਬਿੱਲ ਇੱਦਾਂ ਸੀ, ਮਤਲਬ ਚੰਗੇ ਹੀ, ਪ੍ਰਾਈਵੇਟ ਖਰੀਦ ਜੇਕਰ ਹੁੰਦੀ ਆਪਣੇ ਵੀ ਰੇਟ ਆ ਜਿਹੜੇ ਫਸਲਾਂ ਦੇ ਜ਼ਿਆਦਾ ਮਿਲਣੇ ਸੀ। ਕਿਸਾਨ ਵੀਰੋ ਨਹੀਂ, ਫਿਰ ਆਪਣੀਆਂ ਕਰਨੀਆਂ ਸੀ ਇਹਨਾਂ ਨੇ ਮੰਡੀਆਂ ਬੰਦ, ਜਦੋਂ ਕਿਸਾਨ ਵੀਰ ਉੱਥੇ ਨਹੀਂ ਜਾਂਦੇ। ਪਿਛਲੀ ਵਾਰੀ ਦੇਖ ਲਓ ਸਾਈਲੋ ਦੇ ਸਾਹਮਣੇ, ਮਤਲਬ ਉਹਦੇ ਤੋਂ ਬਾਅਦ, ਅੰਦੋਲਨ ਤੋਂ ਬਾਅਦ, ਮਤਲਬ ਜਿਹੜੇ ਸਾਈਲੋ ਅਡਾਨੀ ਦੇ ਆ, ਉਹਨਾਂ ਦੇ ਬਾਹਰ ਕਿਸਾਨ ਵੀਰ ਕਣਕਾਂ ਲੈ ਕੇ ਜਾ ਰਹੇ ਸੀ, ਕਹਿੰਦੇ ਸੀ ਕਿ ਆਪਾਂ ਨੂੰ ਕਿਰਾਇਆ ਜਿਹੜਾ ਉਹ ਟਰੈਕਟਰ ਦਾ ਮਿਲ ਰਿਹਾ ਜ਼ਿਆਦਾ, ਉਹਦੇ ਕਾਰਨ ਇੰਨੇ ਕੁ ਲਾਲਚ ਦੇ ਵਿੱਚ ਗਿਰ ਗਏ। ਜਦੋਂ 4 ਸਾਲ ਕਿਸੇ ਚੀਜ਼ ਦੀ ਨਹੀਂ ਵਰਤੋਂ ਹੋਏਗੀ ਤਾਂ ਉਹ ਆਖਰ ਨੂੰ ਬੰਦ ਹੀ ਹੋਣੀ ਆ। ਫਿਰ ਆਪਣੀ FCI ਮਤਲਬ ਪੈਪਸੋ, ਇਹ ਸਾਰੀਆਂ ਕੰਪਨੀਆਂ ਜਿਹੜੀਆਂ ਉਹ ਆਪਣੀਆਂ ਮਤਲਬ ਪੰਜਾਬ ਦੀਆਂ ਉਹ ਫਿਰ ਬੰਦ ਹੋ ਜਾਣਗੀਆਂ, ਜੋ ਜੋ ਕਣਕ ਦੀ ਮਾਰਕਫੈੱਡ ਜੋ ਜੋ ਕਣਕ ਦੀ ਖਰੀਦ ਹੈ ਜਿਹੜੇ ਉਹ ਕਰਦੀਆਂ। ਅਤੇ ਉਹ ਫਿਰ ਬਾਅਦ ਵਿੱਚ ਜਦੋਂ ਉਹਨਾਂ ਦੇ ਹੱਥ ਸਾਰੀ ਮਾਰਕੀਟ ਆ ਜਿਹੜੀ ਉਹ ਪੰਜਾਬ ਦੀ ਆ ਗਈ, ਜਾਂ ਪੰਜਾਬ ਦੀ ਜਾਂ ਪੂਰੇ ਇੰਡੀਆ ਦੀ, ਤਾਂ ਫਿਰ ਉੱਥੇ ਕੀ ਹੋਣਾ, ਇਹ ਫਿਰ ਉਹ ਕੁਛ ਵੀ ਰੇਟ ਦੇਣਗੇ। ਜੇ ਤੁਸੀਂ ਤੁਹਾਨੂੰ ਅੜੀ ਨਾਲ ਵੀ ਜੇ ਤੁਸੀਂ ਕਰਦੇ ਹੋ ਕਿ ਹਾਂ ਵੀ ਆਪਾਂ ਨਹੀਂ ਵੇਚਣੀ, ਤਾਂ ਫਿਰ ਕਿੰਨੇ ਦਿਨ ਨਹੀਂ ਵੇਚੋਗੇ? 10 ਦਿਨ ਨਹੀਂ ਵੇਚੋਗੇ, 20 ਦਿਨ ਨਹੀਂ ਵੇਚੋਗੇ, ਹੈ ਨਾ? ਅਤੇ ਇੱਕ ਦਿਨ ਤਾਂ ਤੁਹਾਨੂੰ ਕਣਕ ਆ ਜਿਹੜੀ ਉਹ ਫਿਰ ਵੇਚਣੀ ਪਏਗੀ। ਜਦੋਂ ਇੱਕ ਵਾਰੀ ਇਹ ਨਾ ਸੋਚੋ ਕਿ ਹਾਂ ਵੀ ਆਪਣੇ ਵੀ ਰੇਟ ਆ ਜਿਹੜਾ ਉਹ ਜ਼ਿਆਦਾ ਮਿਲਣਾ, ਇਹ ਜ਼ਿਆਦਾ 2-4 ਸਾਲ ਦਾ ਹੀ ਮਤਲਬ ਮਿਲਣਾ ਸੀ। ਜਦੋਂ ਮੰਡੀਆਂ ਆਪਣੀਆਂ ਮਤਲਬ ਦਾਣੇ ਘੱਟ ਹੋ ਗਏ ਉੱਥੇ ਜਾਣੇ, ਆਟੋਮੈਟਿਕਲੀ ਉਹਨੇ ਖਰੀਦ ਵੀ ਘੱਟ ਕਰ ਦੇਣੀ ਸੀ, ਅਤੇ ਉਹਦੇ ਨਾਲ ਸਰਕਾਰ ਇੱਕ ਪੈਸੇ ਤੋਂ ਬਚ ਜਾਂਦੀ ਹੈ, ਤਾਂ ਕਰਕੇ ਸਰਕਾਰ ਵੀ ਨਾਲ ਮਤਲਬ ਪ੍ਰਾਈਵੇਟ ਪਲੇਅਰਾਂ ਦੇ ਜਿਹੜੇ ਉਹ ਰਲੀ ਹੁੰਦੀ ਹੈ। ਅਤੇ ਇੰਨਾ ਕੁ ਬਸ ਤੁਸੀਂ ਮਤਲਬ ਦੇਖ ਸਕਦੇ ਹੋ ਕਿ ਕਣਕ ਦਾ ਇਸ ਵਾਰ ਉੱਥੇ ਬਹੁਤ ਰੇਟ ਚੱਲ ਰਿਹਾ, ਪਰ ਆਉਣ ਵਾਲੇ ਦਿਨਾਂ ਦੇ ਵਿੱਚ ਉਹ ਪੰਜਾਬ ਦੀ MSP ਨਾਲੋਂ ਪਹਿਲੇ ਵਾਂਗੂ ਫੇਰ ਘਟੇਗਾ। ਧੰਨਵਾਦ।